हां जी मेरा नाम सुभाष चंद्र है तो मैं बाईपास चौक ਤੇ ਮਕੈਨਿਕ ਹੈਗਾ ਜਦੋਂ ਇਹ ਗੱਡੀ ਪਲਟ ਕੇ ਜਦੋਂ ਠੱਲ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਅਸੀਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਾਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟ੍ਰੀਟਮੈਂਟ ਕੀਤਾ ਤੇ ਫਿਰ ਹਸਪੀਟਲ ਲੈ ਗਏ ਆ ਕਿਹੋ ਜੀ ਹਾਲਤ ਉਹਨਾਂ ਦੋਨਾਂ ਦੀ ਹਾਲਤ ਬਿਲਕੁਲ ਠੀਕ ਹੈ ਗਈ ਆ ਸੱਟਾ ਸੁੱਟਾ ਲੱਗੀਆਂ ਆ ਸੱਟਾਂ ਦੇ ਲੱਗੀਆਂ ਜੇ ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ ਭਾਈ ਨਹੀਂ ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ ਦਰਵਾਜ਼ੇ ਦੋਵੇਂ ਖੁੱਲ ਗਏ ਸੀ ਹਾਂਜੀ ਦੋਵੇਂ ਠੀਕ ਠਾਕ ਸੀ ਹਾਂਜੀ ਆਪੇ ਉੱtre ਸੀ ਪੁਲਿਸ ਕੰਦੇ ਬਾਜੀ ਪੁਲਸ ਤੇ ਮੇਰੇ ਸਾਹ ਨਾਲ ਬਾਅਦ ਵਿੱਚ ਆ ਗਈ ਜਦੋਂ ਫੋਨ ਕੀਤਾ ਜਦੋਂ ਬੰਦਿਆਂ ਦਾ ਕੱਟ ਹੋਇਆ ਤੇ ਬਾਅਦ ਵਿੱਚ ਪੁਲਸ ਵੀ ਆ ਗਈ ਮੌਕੇ ਤੇ ਆ ਕੇ ਐਸਐਚਓ ਸਾਹਿਬ ਨੇ ਕਰਨਿਆ ਸਾਰਾ ਕਵਰ ਹਾਂਜੀ ਸਰ ਕੀ ਮਸਲਾ ਸਾਰਾ ਜੀ ਭਰਾ ਹੀ ਆ ਉਹਦੀ ਗੱਡੀ ਦੇ ਟੈਂਕਸ ਆ ਅੱਛਾ ਉਹ ਕਰਦੇ ਬਣਿਆ ਕੋਈ ਪਤਾ ਨਹੀਂ ਭਈ ਹੈ ਕੁਝ ਵੀ ਨਹੀਂ ਜੇ ਪਤਾ ਬਸ ਲੈ ਕੇ ਜਾਨ ਨਹੀਂ ਮਾਦਾ ਕੋਈ ਨੁਕਸਾਨ ਜੀ ਹੋਇਆ ਦੋਵੇਂ ਭੱਜ ਗਏ ਆ ਗੱਡੀ ਦਾ ਕੰਟਰੋਲ ਨਹੀਂ ਹੋਈ ਜਾਂ ਕੰਟਰੋਲ ਇਹਦਾ ਵੀ ਸਟੇਬਲ ਕੀਤਾ ਕੋਈ ਚੱਕਰ ਪੈ ਗਿਆ ਇਹ ਜਿਹੜਾ ਪਰਲੇ ਪਾਸੋਂ ਪਲਟ ਕੇ ਇੱਥੇ ਲਿਗੀ ਕਿਤੋਂ ਆ ਰਹੀ ਹਾਂ ਤੇ ਹੋਰ ਹਾਂ ਨਾਲ ਉਹਨਾਂ ਦੇ ਫਰੈਂਡ ਜੀ ਤਿੰਨ ਕੌਮਾਂ ਸਮਾਨਤਾ ਨੁਕਸਾਨ ਤਾਂ ਨਹੀਂ ਹੋਇਆ ਕਿਥੋਂ ਆ ਰਹੇ ਜੀ ਇਹ ਪਿੰਡੋਂ ਆਉਂਦੇ ਸੀ ਰਜੀ ਰਹਿਣ ਤੁਹਾਡੇ ਕੋਲ ਆਉਣਾ ਹਾਂਜੀ ਠੀਕ ਹੈ ਜੀ ਹਾਂਜੀ ਸਰ ਅਕਸਰ ਅਕਸਰ ਲੱਕੀਆ ਆ ਕੁਮਾਸ਼ੂ ਇਹ ਦੂਸਰੀ ਸੈਰ ਤੇ ਗੱਡੀ ਜਾ ਰਹੇ ਡਰਾਈਵਰ ਤੇ ਇਹਦਾ ਆਪਣਾ ਹੀ ਸਟੀering ਲੌਕ ਹੋ ਗਿਆ ਜਾਂ ਕੀ ਹੋਇਆ ਬਲਟੀਆਂ ਇਨ ਬਾਅਦ ਦੇਖੀਏ ਤੜਿਆ ਕੇ ਪਹੁੰਚੇ ਕਿੰਨੇ ਜੀ ਸੀ ਇਹਦੇ ਵਿੱਚ ਦੋ ਜੜੇ ਤੇ ਸਚਾਓ ਇੱਕ ਲੇਡੀ ਜੈ ਇੱਕ ਡਾਂਸ ਸਚਾਓ ਗਿਆ ਕਿੱਥੋਂ ਪੁੱਛਣਾ ਇਹ ਵੀ ਗੱਡੀਆਂ ਟਾਇਰ ਪੰਚਰ ਹੋਣ ਕਰਕੇ ਕਿੱਥੋਂ ਆਏ ਕਿੱਥੋਂ ਆਏ ਪਤਾ ਲੱਗਾ ਕਿੱਥੋਂ ਆਏ ਸੀ ਤੇ ਕੀ ਗੱਲ ਹੋਈ ਸਾਰੀ ਗੱਡੀ ਨੂੰ ਤੇ ਇੰਨੀਆਂ ਆਵਾਜ਼ੀਆਂ ਕੱਢੀ ਆ ਗਈਆਂ ਬੈਂਤੇ ਵੱਲੋਂ ਆਏ ਆ 3-4 ਬਾੜੀਆਂ ਖਾਦਦੇ ਆ